ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਚੱਲਦਾ ਕੰਮ ਬੇਲਾਂ ਦੀ ਬੇਲਾਂ ਵੱਢਣ ਦਾ, ਆਲੂਆਂ ਦੀ ਬੇਲ ਵੱਢਣ ਦਾ, ਪੂਰਾ ਜ਼ੋਰਾਂ ਤੇ ਚੱਲਦਾ ਰਹਿੰਦਾ ਕੰਮ, ਹਰ ਰੋਜ਼ ਹੀ ਚੱਲਦਾ ਕੰਮ। ਜਦ ਤੱਕ ਪਟਾਈ ਨਹੀਂ ਹੁੰਦੀ, ਮੇਰੇ ਖਿਆਲ ਜਦ ਤੱਕ ਬੇਲ ਵੱਢਣਾ ਬੰਦ ਹੋਣਾ ਹੀ ਨਹੀਂ ਵੀ। ਜਦ ਤੱਕ ਲਗਾਤਾਰ ਬੇਲ ਵਾਢੀ ਐਵੇਂ ਹੀ ਚੱਲਣੀ, ਕਿਉਂਕਿ ਜਿਵੇਂ ਜਿਵੇਂ ਲੱਗਿਆ ਹੋਇਆ ਬਾਈ, ਉਵੇਂ ਉਵੇਂ ਹੀ ਬੇਲ ਵੱਢ ਹੁੰਦੀ ਹੈ। ਹਾਂਜੀ ਵੀਰੇ, ਬਹੁਤ ਵੀਰ ਪੁੱਛਦੇ ਹੁੰਦੇ ਆ ਵੀਰੇ ਵੀ ਜਿਹੜੇ ਤੇ ਤੁਸੀਂ ਆਲੂਆਂ ਦੇ ਸਪਰੇਅ ਕਰੀ ਸੀਗੀ ਉਹਦੇ ਵਾਲੀ, ਕੀ ਕਹਿੰਦੇ ਹੁੰਦੇ ਆ ਯਾਰ, ਨਹੀਂ ਅਸੀਂ ਤਾਂ ਮੋਥਾ ਕਹਿੰਦੇ ਆ, ਹੋਰ ਪਤਾ ਨਹੀਂ, ਮੈਨੂੰ ਤਾਂ ਮੁਰਕ ਕਹਿੰਦੇ ਸੀ, ਸ਼ਾਇਦ ਮੁਰਕ ਹੀ ਕਹਿੰਦੇ ਸੀ, ਹਨਾ ਵੀਰੇ। ਦੇਖੋ ਇਹ ਖੱਤੇ 'ਚ ਨਾ ਤੁਹਾਡੇ ਕਹਿਣ ਦੇ ਮੁਤਾਬਕ ਵੀ ਮੁਰਕ ਤਾਂ ਜਮਾਂ ਹੀ ਖਤਮ ਹੋ ਗਿਆ, ਕਿਤੇ ਨਹੀਂ ਰਿਹਾ ਸੀਗਾ ਮੁਰਕ। ਲੈ ਆਹ ਦੇਖ ਲਓ, ਵਿੱਚ ਗੱਠੀਆਂ ਸੀਗੀਆਂ, ਵੀ ਮੁਰਕ ਤਾਂ ਜਮਾਂ ਹੀ ਖਤਮ ਹੋ ਗਿਆ। ਤੇ ਇਹ ਨਾ ਆਲੂ ਤੇ ਅਸਰ ਪਾਇਆ ਸੀਗਾ ਉਦੋਂ ਵੀ ਆਲੂ ਵਧਣੋਂ ਰੋਕਤਾ ਸੀਗਾ, ਹਨਾ, ਕਿ ਉੱਥੇ ਹੀ ਸਟਾਪ ਕਰਤਾ ਸੀਗਾ ਆਲੂ ਕਿ। ਪਰ ਹੁਣ ਉਸ ਤੋਂ ਬਾਅਦ ਇਹ ਖੱਤਾ ਭਰ ਗਿਆ ਸੀਗਾ, ਤਾਂ ਕਰਕੇ ਫਿਰ ਨਾ ਇਹਦੀ ਬੇਲ ਆਪਾਂ ਵੱਢੀ ਨਹੀਂ ਸੀ ਵੀ ਚੱਲ ਵੀ ਸਾਈਜ਼ ਹੋ ਲੈਣ ਦੇ, ਕਿਉਂਕਿ ਇਹ ਸੀਗਾ ਤਾਂ ਨਵਾਂ ਹੀ ਬੀ ਆਪਣਾ, ਹਨਾ। ਤੇ ਪਰ ਆਪਾਂ ਐਂ ਰੱਖ ਲਿਆ ਸੀ ਵੀ ਕੋਈ ਗੱਲ ਨਹੀਂ, ਇਹਨੂੰ ਆਪਾਂ ਰਾਸ਼ਨ 'ਚ ਹੀ ਦੇ ਦਾਂਗੇ, ਵੀ ਇਹਨੂੰ ਆਪਾਂ ਕੰਮ ਨਹੀਂ ਕਰਨਾ। ਪਰ ਹਾਂ, ਇਹਦੇ ਵਿੱਚੋਂ ਬੀ ਅੱਡ ਰੱਖਣਾ ਜ਼ਰੂਰ ਆ। ਕਿਉਂ? ਕਿਉਂਕਿ ਆਪਾਂ ਦੇਖਣਾ ਕਿ ਕਿਤੇ ਸਟੋਰ ਦੇ ਵਿੱਚ ਜਾ ਕੇ ਗਲਦਾ ਤਾਂ ਨਹੀਂ ਤੇ ਉਹਦੀ ਜਰਮੀਨੇਸ਼ਨ ਸਹੀ ਹੋਊਗੀ। ਇਹ ਚੀਜ਼ ਵੀ ਪੂਰੀ ਆਪਾਂ ਡਿਟੇਲ ਵਾਈਜ਼ ਚੈੱਕ ਕਰਨੀ ਹੈ। ਤੇ ਅੱਜ ਹੁਣ ਮੈਂ ਕਿਹਾ ਚੱਲ ਆਪਾਂ ਦੇਖਦੇ ਹਾਂ ਵੀ ਪੱਟ ਕੇ ਵੀ ਇਹ ਆਲੂ ਦਾ ਸਾਈਜ਼ ਕਿੱਦਾਂ ਬਣਦਾ, ਹਨਾ। ਬਈ ਪੱਤੇ ਏਡੇ ਚੌੜੇ ਚੌੜੇ ਆ ਨਾ ਆਲੂ ਦੇ, ਦੇਖੋ। ਕੋਈ ਵਾਇਰਸ ਦਾ ਬੂਟਾ ਨਹੀਂ ਸੀ। ਵਾਇਰਸ ਚਲੋ ਆਪਾਂ ਉਦੋਂ ਕਢਵਾਤੇ ਸੀਗਾ, ਜੋ ਵੀ ਮਾੜਾ ਮੋਟਾ ਜਿਵੇਂ ਆਪਾਂ ਰੌਗਿੰਗ ਕਰਦੇ ਆ, ਉਹ ਰੌਗਿੰਗ ਆਪਾਂ ਪੂਰੀ ਕਰਵਾਈ ਸੀ ਇਹਦੀ ਬਾਈ, ਹਨਾ। ਤੇ ਹੁਣ ਅੱਜ ਤੁਹਾਨੂੰ ਆਲੂ ਪੱਟ ਕੇ ਦਿਖਾਉਣੇ ਆ। ਕੋਈ ਵੀ ਬੂਟਾ ਕਿੱਥੇ ਵੀ ਦੇਖ ਕੇ ਪੱਟਦੇ ਆ ਇੱਕ ਆਲੂ ਦਾ ਬੂਟਾ ਆਪਾਂ, ਫਿਰ ਆਪਾਂ ਦਿਖਾਉਣੇ ਆ ਵੀ ਸਾਈਜ਼ ਉਹਦਾ ਕੀ ਹੋਇਆ, ਕੀ ਨਹੀਂ ਹੋਇਆ। ਆਪਾਂ ਨਾ ਹੁਣ ਇਹਦਾ ਇੱਕ ਬੂਟਾ ਪੱਟ ਕੇ ਦੇਖਦੇ ਆ ਕਿਤੇ ਵੀ ਜਿੱਥੇ ਸਾਈਜ਼ ਜਿਹਾ ਚੈੱਕ ਹੋ ਜਾਵੇ ਵੀ ਹਾਂ ਕੀ ਬਣਿਆ ਕੀ ਨਹੀਂ ਬਣਿਆ। ਇੱਥੇ ਦੇਖ ਦਿੰਨੇ ਆ, ਆਹ ਬੂਟਾ ਪੱਟ ਕੇ।
ਲਓ ਵੀ ਵੀਰੇ, ਇਹਦੇ ਥੱਲੇ ਗਿਣਤੀ 'ਚ ਦਾਣੇ ਜਿੱਦਾਂ ਬਾਹਲੇ ਨਹੀਂ ਪਏ ਹੈਗੇ। ਦੇਖੋ, ਇੰਨੇ ਦਾਣੇ ਸੀਗੇ, ਇੱਕ ਬੂਟਾ ਪੱਟਿਆ ਆਪਾਂ, 7-8 ਦਾਣੇ ਆ। ਆਹ ਦੇਖੋ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਦਾਣੇ ਆ ਬਾਈ ਸਾਰੇ। ਆਹ ਇੱਕ ਬੂਟਾ ਸੀਗਾ ਆਪਾਂ ਜਿਹੜਾ ਪੱਟਿਆ। ਤੇ ਸਾਈਜ਼ ਵੀ ਉਨਾ ਵੱਡਾ ਨਹੀਂ ਹੋਇਆ ਕਿ ਉਹਦੇ ਨਾਲੋਂ ਫਰਕ ਆ। ਕਿਉਂ? ਕਿਉਂਕਿ ਵੀ ਉਨੇ ਦਿਨ ਇਹ ਉਹ ਰਿਹਾ ਨਾ ਵੀ ਬਣਤਰ ਦੇ ਲਈ ਇਹਨੂੰ ਟਾਈਮ ਲੱਗਿਆ ਬਾਈ, ਉਨੇ ਦਿਨ ਹਨਾ, ਇਹ ਚੱਕਰ ਸੀ। ਆਪਾਂ ਕਿਤੇ ਹੋਰ ਵੀ ਪੱਟ ਕੇ ਦੇਖ ਲੈਂਦੇ ਆ, ਕਿਸੇ ਹੋਰ ਪਾਸੇ ਜਿਹਨੂੰ। ਆਹ ਦੇ, ਆਹ ਪੱਟ ਲੈ। ਆਹ ਦੇ, ਇੱਥੋਂ ਪੱਟ ਤਾਂ ਪਾੜੀ ਹੋਈ ਹੈ ਬਹੁਤ, ਪਰ ਬੂਟਾ ਹੁਣ ਆਲੂ ਆ ਦੇ, ਇਹ ਨਾ ਸਾਈਜ਼ ਵੀ ਗੋਲੀ ਸੀਗਾ ਇਹਦੇ। ਇਹ ਗੋਲੀ ਨੂੰ ਬਾਈ ਗਿਣਤੀ 'ਚ ਵੀ ਫਿਰ ਦਾਣੇ ਘੱਟ ਹੀ ਹੁੰਦੇ ਆ। ਆਹ ਦੇ ਇੱਕ, ਦੋ, ਤਿੰਨ ਤੇ ਇੱਕ ਚਾਰ। ਉਹਨੇ ਤਾਂ ਵੱਡਾ ਨਹੀਂ ਹੋਣਾ, ਇੱਕ ਆਹ ਨਿਕਲਿਆ, ਇਹਨੇ ਤਾਂ ਕੀ ਵੱਡਾ ਹੋਣਾ। ਹਾਂ ਦੇਖ, ਆਹ ਦਾਣੇ ਨਿਕਲਿਆ ਬਾਈ ਇਹਦੇ ਵਿੱਚੋਂ, ਇੰਨੇ ਦਾਣੇ ਹੋਏ ਆ, ਦੇਖ ਲਓ। ਆਹ ਦੇ ਵੀਰੇ, ਏਦਾਂ ਜੋੜ ਲੱਗੇ ਆ, ਜਿਹੜੀਆਂ ਉਹਨਾਂ ਦੀਆਂ ਹਿੱਲ ਗਈਆਂ ਨੇ ਆਪਣੇ ਹਿੱਸੇ ਵਾਲੀਆਂ, ਏਦਾਂ ਜੋੜ।
ਲਓ ਜੀ, ਕੱਲ੍ਹ ਕਰਦੇ ਸੀ ਸਪਰੇਅ ਆਲੂਆਂ ਤੇ, ਸਪਰੇਅ ਕਰਦੇ ਕਰਦੇ ਨੁਕਸਾਨ ਹੋ ਗਿਆ। ਆਹ ਟੁੱਟ ਗਈ ਪੈਪ ਇਹਦੀ ਅਲਮੋਨੀਅਮ ਦੀ ਤੇ ਚੱਲਿਆ ਨਹੀਂ ਕੰਮ, ਤੇ ਹੁਣ ਇਹਨੂੰ ਲੋਟ ਕਰਾ ਕੇ ਲਿਆਉਣਾ ਪੈਣਾ ਸਾਰੇ ਨੂੰ। ਆਹ ਦੇਖੋ, ਕੱਲ੍ਹ ਫਿਰ ਖੋਲ੍ਹਿਆ ਸੀਗਾ, ਖੋਲ੍ਹ ਕੇ ਵੀ ਕਿਉਂਕਿ ਉਹਨੂੰ ਵੈਲਡਿੰਗ ਵੀ ਨਹੀਂ ਨਾ ਹੋਣਾ ਵੀ ਉਹ ਅਲਮੋਨੀਅਮ ਦਾ ਵਾ, ਤਾਂ ਕਰਕੇ। ਹਾਂਜੀ ਵੀਰੇ, ਇੱਕ ਨਾ ਯਾਰ ਵੀਰੇ ਆਪਣੇ ਨਾ ਹਜੇ ਆਪਾਂ ਉਹ ਚੀਜ਼, ਹਜੇ ਆਪਾਂ ਨੂੰ ਜਿਹੜੀ ਚੀਜ਼ ਦੀ ਲੋੜ ਨਹੀਂ ਹੁੰਦੀ, ਆਪਾਂ ਉਹ ਚੀਜ਼ ਦੇ ਪਿੱਛੇ ਬਹੁਤ ਪੈਂਦੇ ਹਾਂ, ਹੈ ਨਾ। ਜਿਵੇਂ ਮੱਕੀ ਦਾ ਬੀਜ ਲੈ ਲਓ, ਮੱਕੀ ਦੇ ਬੀਜ ਦੀ ਹਜੇ ਆਪਾਂ ਨੂੰ ਕਦੋਂ ਲੋੜ ਆ, ਹੈ ਨਾ? ਅਤੇ ਪਰ ਆਪਾਂ ਸਾਰੇ ਜਣੇ ਮੱਕੀ ਦੇ ਬੀਜ ਦੇ ਪਿੱਛੇ ਪਏ ਪਏ ਆ ਕਿ ਜਿਹੜਾ ਆਪਾਂ ਕੰਪਨੀ ਵਾਲਿਆਂ ਨੂੰ ਵੀ ਸਿਖਾ ਤਾ ਜਾਂ ਡੀਲਰਾਂ ਨੂੰ ਵੀ ਸਿਖਾ ਤਾ ਕਿ ਕਿਵੇਂ ਪੈਸੇ ਵੱਧ ਕਮਾਉਣੇ ਆ, ਹੈ ਨਾ। ਕਿ ਜਿਵੇਂ ਹੁਣ ਸਪੋਜ਼ ਕਰ ਲਓ ਕਿ ਜੇ ਉਹ ਡੀਲਰ 4 ਦਿਨ ਆਪਦੇ ਅੰਦਰ ਸਟੋਕ ਕਰ ਲੈਣਗੇ, ਹਜੇ ਕਿਸੇ ਵੀ ਮੱਕੀ ਆਈ ਨਹੀਂ ਹੈਗੀ ਕਿਸੇ ਵੀ ਡੀਲਰ ਕੋਲੇ ਜਾਂ ਕਿਤੇ ਵੀ ਦੁਕਾਨਾਂ 'ਚ ਹਜੇ ਕਿਤੇ ਮੱਕੀ ਆਈ ਨਹੀਂ। ਕਿਉਂ? ਕਿਉਂਕਿ ਜਿਹੜੀਆਂ ਕੰਪਨੀਆਂ ਨੇ, ਉਹ ਕੰਪਨੀਆਂ ਡੇਟ ਇਹਦੀ ਫਰਵਰੀ ਤੋਂ ਦਿੰਦੀਆਂ ਨੇ। ਆਪਣੇ ਲੋਕ ਚੱਕ ਕੇ ਜਨਵਰੀ 'ਚ ਹੀ ਬਿਜਾਈ ਕਰਨ ਲੱਗ ਜਾਂਦੇ, ਫਿਰ ਜਰਮੀਨੇਸ਼ਨ 'ਤੇ ਅਸਰ ਪੈਂਦਾ, ਹੈ ਨਾ। ਉਹਦੇ ਕਰਕੇ ਕੰਪਨੀਆਂ ਸਾਰੀਆਂ ਲੇਟ ਕਰਦੀਆਂ ਨੇ ਵੀ ਹਜੇ ਥੋੜ੍ਹਾ ਠਹਿਰ ਕੇ ਬੀਜ ਦਿੱਤਾ ਜਾਵੇ, ਹੈ ਨਾ। ਅਤੇ ਹੁਣ ਆਪਣੇ ਕੀ ਆ, ਜ਼ਿਮੀਂਦਾਰ ਸਾਰੇ ਭਰਾ ਨਾ ਮੱਕੀ ਦੇ ਬੀਜ ਦੇ ਮਗਰ ਪਏ ਪਏ ਆ ਵੀ ਸਾਨੂੰ ਕਿਤੋਂ ਵੀ ਮਿਲ ਜਾਵੇ। ਕੱਲ੍ਹ ਵੀ ਮੈਨੂੰ ਬਹੁਤ ਫੋਨ ਆਏ, ਵੀਰੇ ਸਾਨੂੰ ਬੀਜ ਦਵਾ ਦਿਓ, ਕਿਹੜਾ ਰੇਟ ਆ, ਜਿੰਨਾ ਕਹੋ ਤੁਹਾਨੂੰ ਪੈਸੇ ਪਵਾ ਦਿੰਦੇ ਹਾਂ, ਵੀਰੇ ਸਾਨੂੰ ਬੀਜ। ਯਾਰ ਵੀਰੇ ਦੇਖੋ, ਕੋਈ ਯਾਰ ਵੀਰੇ ਕਿਸੇ ਚੀਜ਼ ਬਿਨਾਂ ਰਹਿੰਦਾ? ਪਹਿਲਾਂ ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ ਵੀ ਜਾਂ ਜਿਵੇਂ ਹੁਣ ਡਾਈ ਦੀ ਕਿੱਲਤ ਸੀ, ਕੋਈ ਵੀਰ ਆਲੂਆਂ ਬੀਜਣ ਤੋਂ ਰਹਿ ਗਿਆ ਡਾਈ ਤੋਂ ਬਿਨਾਂ ਜਾਂ ਕਿਸੇ ਚੀਜ਼ ਤੋਂ ਬਿਨਾਂ? ਸਾਰਾ ਹੱਲ ਹੋ ਜਾਂਦਾ ਹੁੰਦਾ। ਆਪਾਂ ਨਾ, ਆਪਾਂ ਨੂੰ ਆਦਤ ਆ ਕਿ ਆਪਾਂ ਉਹ ਚੀਜ਼ ਦੇ ਮਗਰ ਭੱਜ ਲੈਂਦੇ ਹਾਂ, ਕਿ ਆਪਾਂ ਫਿਰ ਉਹ ਚੀਜ਼ ਦੇ ਜਿਹਦੇ ਮਗਰ ਭੱਜਦੇ ਹਾਂ, ਉਹਨੂੰ ਜ਼ਿਆਦਾ ਔਖਾ ਉਹ ਕਰ ਦਿੰਦੇ ਹਾਂ, ਲੋਕਾਂ ਨੂੰ ਆਪਣਾ ਨਜਾਇਜ਼ ਫਾਇਦਾ ਚੱਕਿਆ ਜਾਂਦਾ। ਜਿਵੇਂ ਹੁਣ ਆਪਾਂ ਨੂੰ ਸਬਰ ਦੇ ਨਾਲ ਜਦੋਂ ਜਦੋਂ ਬੀਜਣੀ ਆ, ਉਵੇਂ ਉਵੇਂ ਲੈ ਲਈਏ। ਵੀ ਮੈਂ ਹੁਣ ਜਦੋਂ ਬੀਜ ਲੈਂਦਾ, ਮੈਂ 50 ਕਿੱਲੇ ਦਾ ਜਾਂ 20 ਕਿੱਲੇ ਦਾ ਐਵੇਂ ਐਵੇਂ ਲੈਂਦਾ ਹੁੰਦਾ ਵੀ ਬਸ ਇੰਨਾ ਕੁ ਭੇਜ ਦੇ, ਵੀ ਐਡਾ ਸਟਾਕ ਪਹਿਲਾਂ ਕਰਕੇ ਕੀ ਕਰਨਾ, ਹੌਲੀ ਹੌਲੀ ਆ ਜੂ ਜਿਹੜਾ ਮਿਲ ਜੂ, ਹੈ ਨਾ। ਅਤੇ ਨੰਬਰ 2 'ਤੇ ਹੁਣ ਅੱਛਾ, ਜਦੋਂ ਕੰਪਨੀ ਵਾਲਿਆਂ ਕੋਲੋਂ ਦੁਕਾਨਾਂ 'ਚ ਆਉਣਾ, ਆਪਾਂ ਹੁੜ ਮਚਾਈ ਪਈ ਆ, ਹੈ ਨਾ, ਕਿ ਵਿੱਚ ਤਾਂ ਬਹੁਤ ਵੀਰ ਆ ਜਿਨ੍ਹਾਂ ਨੇ 2-2 ਹਜ਼ਾਰ ਰੁਪਈਆ ਜਮ੍ਹਾਂ ਕਰਾਇਆ ਥੈਲੀਆਂ ਦਾ। ਯਾਰ ਵੀਰੇ, ਤੁਹਾਨੂੰ ਕੀ ਲੋੜ ਆ ਪੈ ਥੈਲੀਆਂ ਦੇ ਪੈਸੇ ਜਮ੍ਹਾਂ ਕਰਾਉਣ ਦੀ? ਉਹ ਦੁਕਾਨਦਾਰਾਂ ਨੇ ਕਿਤੇ ਵੇਚਣੀ ਨਹੀਂ ਹੈਗੀ ਮੱਕੀ? ਸਾਰਿਆਂ ਨੇ ਵੇਚਣੀ ਆ, ਹੈ ਨਾ। ਜਦੋਂ ਠੀਕ ਆ, ਜਦੋਂ ਰੇਟ ਖੁੱਲ੍ਹ ਗਿਆ, ਉਦੋਂ ਤੁਸੀਂ ਪੈਸੇ ਜਮ੍ਹਾਂ ਕਰਾਓ। ਜੇ ਹੁਣ ਸਪੋਜ਼ ਕਰੋ 2000 ਤੋਂ 1800 ਖੁੱਲ੍ਹ ਗਿਆ, ਤਾਂ ਤੁਸੀਂ ਉਹਨੇ ਦੁਕਾਨਦਾਰ ਤੁਹਾਨੂੰ 1800 ਲਾਊਗਾ? ਨਹੀਂ ਲਾਉਣਾ, 2000 'ਚ ਹੀ ਰਹਿ ਜਾਣਾ ਤੁਹਾਡਾ ਉਹ।
ਕਿ ਆਪਾਂ ਨਾ ਉਸ ਚੀਜ਼ 'ਤੇ ਕਮਲੇ ਨਾ ਬਣੋ, ਠੀਕ ਆ। ਦੇਖੋ, ਦੁਕਾਨਦਾਰ ਜਿਹੜੇ ਬੰਦੇ ਨੇ, ਚਾਹੇ ਦੁਕਾਨਦਾਰ ਆ ਚਾਹੇ ਕੋਈ ਡੀਲਰ ਆ, ਸਭ ਨੇ ਵੀਰੇ ਕਿਉਂਕਿ ਇਨਵੈਸਟਮੈਂਟ ਕਰੀ ਹੁੰਦੀ ਆ, ਉਹਨਾਂ ਨੇ ਬਹੁਤ ਰੁਪਈਆ ਪਹਿਲਾਂ ਜਮ੍ਹਾਂ ਕਰਾਉਂਦੇ ਆ, ਹੈ ਨਾ, ਉਹਨਾਂ ਨੇ ਵੀ ਆਪਦੇ ਪੈਸੇ ਕਮਾਉਣੇ ਆ, ਉਹਨਾਂ ਨੂੰ ਕਮਾਉਣੇ ਚਾਹੀਦੇ। ਅਤੇ ਪਰ ਹਾਂ, ਜਿਵੇਂ ਵਿੱਚ ਨਾ ਬਹੁਤ ਦੁਕਾਨਦਾਰਾਂ ਨੇ ਐਤਕੀ ਵੀ ਬਲੈਕ ਚੱਲਣੀ ਆ, ਤੁਸੀਂ ਦੇਖ ਲਿਓ ਕਿ ਕਿਉਂਕਿ ਆਪਣੇ ਜ਼ਿਮੀਂਦਾਰ ਭਰਾ ਕਰਦੇ ਹੀ ਐਵੇਂ ਆ ਕਿ ਐਤਕੀ ਪੂਰੀ ਫੁੱਲ ਬਲੈਕ ਚੱਲਣੀ ਆ ਮੱਕੀ ਦੇ ਬੀਜ ਦੇ ਉੱਤੇ, ਕਿ ਜਿਹੜੀ ਚੀਜ਼ 2000 ਦੀ ਆ ਉਹ 3-3 ਹਜ਼ਾਰ, 35-3500 ਤੱਕ ਵਿਕਣੀ ਆ। ਪਿਛਲੇ ਸਾਲ ਵੀ ਐਵੇਂ ਹੋਇਆ, ਐਤਕੀ ਵੀ ਐਵੇਂ ਹੋਇਆ, ਕਿਉਂਕਿ ਆਪਾਂ ਕੁਛ ਕੁ ਹਾਲਾਤ ਹੀ ਇੱਦਾਂ ਦੇ ਕਰ ਦਿੰਦੇ ਹਾਂ ਪੈਦਾ ਕਿ ਇਹ ਚੀਜ਼ ਉਹ ਨਾ ਆਪਣਾ ਫਾਇਦਾ ਚੱਕਿਆ ਜਾਂਦਾ। ਆਪਾਂ ਫਾਇਦਾ ਆਪਦਾ ਪੂਰਾ ਚੁਕਾਉਂਦੇ ਹਾਂ। ਸੀਡ ਦੇ ਵਿੱਚ ਤਾਂ ਆਪਾਂ ਆਪਦਾ ਵਾਧੂ ਇਸ ਚੀਜ਼ਾਂ ਤੋਂ ਫਾਇਦਾ ਚੁਕਾਉਂਦੇ ਹਾਂ, ਜਿਵੇਂ ਝੋਨੇ ਦਾ ਚੀਜ਼ ਆ, ਹੁਣ ਝੋਨੇ ਦਾ ਵੀ ਆਪਾਂ ਪੂਰਾ ਫਾਇਦਾ ਚੁਕਾਉਂਦੇ ਹਾਂ, ਕਣਕ ਦੇ ਬੀਜਾਂ ਦੇ ਉੱਤੇ ਫਾਇਦਾ ਚੁਕਾਉਂਦੇ ਹਾਂ, ਹੈ ਨਾ, ਵੀ ਬਲੈਕ ਹੋ ਜਾਂਦੀ ਹੈ ਜਿਹੜੀ ਚੀਜ਼ ਨਾ ਮਿਲੇ, ਹੈ ਨਾ। ਅਤੇ ਉਹ ਗੱਲ ਕਿ ਆਪਾਂ ਜਿਹੜੀ ਚੀਜ਼ ਦੇ ਮਗਰ ਪੈ ਗਏ ਉਹਦੇ ਮਗਰ ਪਏ ਹੀ ਰਹਿਣਾ ਬਸ, ਹੈ ਨਾ। ਕਿ ਆਪਾਂ ਆਪਦਾ ਦਿਮਾਗ ਨਹੀਂ ਲਾਉਂਦੇ ਵੀ ਯਾਰ ਸਾਨੂੰ ਜਦੋਂ ਲੋੜ ਆ ਅਸੀਂ ਉਦੋਂ ਹੀ ਦੁਕਾਨਦਾਰ ਕੋਲ ਜਾਈਏ, ਐਵੇਂ ਪਹਿਲਾਂ ਜਾ ਜਾ ਕੇ। ਜੇ ਇੱਕ ਗੱਲ ਆ, ਸਪੋਜ਼ ਕਰੋ ਕਿ ਆਪਾਂ ਨੂੰ ਸਾਰੇ ਵੀਰਾਂ ਨੂੰ ਤਾਂ ਨਹੀਂ ਇਕੱਠਿਆਂ ਨੂੰ ਲੋੜ ਹੁੰਦੀ, ਆਪਾਂ ਸਾਰੇ ਜਾਣੇ ਹੁਣ ਵਿਹਲੇ ਹਾਂ, ਚੱਲ ਯਾਰ ਦੁਕਾਨਦਾਰ ਕੋਲ ਜਾ ਕੇ ਆਈਏ, ਬੀਜ ਬੁੱਕ ਕਰਾ ਆਈਏ, ਬੀਜ ਐਂ ਕਰ ਆਈਏ, ਬੀਜ ਫਲਾਨਾ। ਉਹ ਉਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਯਾਰ ਕਿ ਇੰਨਾ ਮਾਲ ਤਾਂ ਆਪਣਾ ਵਿਕਿਆ ਪਿਆ, ਕਿ ਇੰਨੇ ਉਹਨਾਂ ਨੇ ਰੁਪਈਏ ਕਮਾਉਣੇ ਆ, ਠੀਕ ਆ, ਪਰ ਜਿਹੜਾ ਨਜਾਇਜ਼ ਫਾਇਦਾ ਚੱਕਿਆ ਜਾਂਦਾ ਆਪਣੇ ਦੇ ਉੱਤੇ ਵੀ ਹਾਂ ਵੀ ਰੇਟ ਮਹਿੰਗਾ ਕਰ ਦਿੰਦੇ ਆ, ਬਲੈਕ ਚੱਲਣ। ਯਾਰ ਦੇਖੋ, ਤੁਸੀਂ ਤਾਂ ਉਨੇ ਦਾ ਹੀ ਲਿਆ, ਤੁਸੀਂ ਉਨੇ ਦਾ ਵੇਚੋ ਯਾਰ, ਆਪਦੇ ਰੁਪਈਏ ਕਮਾ ਕੇ ਵੇਚੋ, ਠੀਕ ਹੈ। ਪਰ ਨਹੀਂ, ਕਈ ਦੁਕਾਨਦਾਰ ਬਹੁਤ ਨਜਾਇਜ਼ ਫਾਇਦਾ ਚੱਕਦੇ ਆ ਇਸ ਚੀਜ਼ ਦਾ, ਅਤੇ ਵੀ ਉਸ ਚੀਜ਼ ਤੋਂ ਆਪਾਂ ਨੂੰ ਰੁਕਣਾ ਚਾਹੀਦਾ ਕਿ ਆਪਾਂ ਵੀ ਥੋੜ੍ਹਾ ਜਿਹਾ ਸਮੇਂ ਦੇ ਨਾਲ ਵੀ ਹਾਂ ਠੰਡੇ ਮੱਤੇ ਦੇ ਨਾਲ ਚੱਲੀਏ ਕਿ ਆਪਾਂ ਨੂੰ ਕਾਹਲ ਕਰਨ ਦੀ ਕੀ ਲੋੜ ਆ, ਠੀਕ ਹੈ। ਕਿਸੇ ਦੀ ਮੱਕੀ ਬੀਜਣ ਤੋਂ ਬਿਨਾਂ ਤਾਂ ਰਹਿਣਾ ਨਹੀਂ ਵੀਰੇ ਏਰੀਆ, ਹੈ ਨਾ, ਸਾਰਿਆਂ ਨੇ ਬੀਜ ਲੈਣੀ ਹੈ ਮੱਕੀ। ਅਤੇ ਬਸ ਇੱਦਾਂ ਹੀ ਆ ਕਿ ਥੋੜ੍ਹਾ ਜਿਹਾ ਕੰਟਰੋਲ ਨਾਲ ਚੱਲੀਏ ਹਰੇਕ ਬੀਜ ਦੇ ਉੱਤੇ, ਕਿ ਆਪਾਂ ਹੀ ਆਪਦੇ ਪੈਰਾਂ 'ਚ ਕੁਹਾੜੀ ਮਾਰ ਲੈਂਦੇ ਹਾਂ ਕਿ ਆਪਾਂ ਜਦੋਂ ਪਹਿਲਾਂ ਭੱਜ ਲੈਂਦੇ ਹਾਂ ਹਰੇਕ ਚੀਜ਼ ਦਾ, ਹਜੇ ਟਾਈਮ ਆਇਆ ਨਹੀਂ ਹੁੰਦਾ, ਆਪਾਂ ਉਦੋਂ ਪਹਿਲਾਂ ਭੱਜਦੇ ਹਾਂ, ਹੈ ਨਾ। ਕਿ ਇਹਦੀ ਤੁਸੀਂ ਮੱਕੀ ਦੀ ਜਿਹੜੀ ਅਸਲੀ ਬਿਜਾਈ ਆ ਉਹ 5-4 ਫਰਵਰੀ ਤੋਂ ਹੀ ਸ਼ੁਰੂ ਹੁੰਦੀ ਆ, ਉਦੋਂ ਪਹਿਲਾਂ ਸ਼ੁਰੂ ਨਹੀਂ ਹੁੰਦੀ। ਜੇ ਅਸਲੀ ਮਾਇਨੇ 'ਚ ਦੇਖਦੇ ਹਾਂ, ਜਿਹੜੀ 5-4 ਫਰਵਰੀ ਵਾਲੀ ਆ ਉਹ ਵੀ ਮੱਕੀ, ਉਹ ਮੱਕੀ ਨੇ ਉਦੋਂ ਹੀ ਹਰੀ ਹੋਣਾ ਜਿਹੜੀ 10 ਫਰਵਰੀ ਵਾਲੀ ਦੇ। ਜਿੰਨਾ ਚਿਰ ਟੈਂਪਰੇਚਰ ਡਾਊਨ ਆ ਉਨਾ ਚਿਰ ਮੱਕੀ ਹਰੀ ਹੋਣ ਦੇ ਵਿੱਚ ਬਹੁਤ ਲੰਬਾ ਸਮਾਂ ਲੈਂਦੀ ਆ। ਹਾਂ, ਬਸ ਉਹਦਾ ਇਹੀ ਹੈ ਕਿ ਉਹਦਾ ਟਾਂਡਾ ਮੋਟਾ ਹੋਈ ਜਾਂਦਾ ਬਸ ਜਦੋਂ ਹਰੀ ਹੋ ਗਈ, ਠੀਕ ਨੀ। ਐਵੇਂ ਕੋਈ ਪਹਿਲਾਂ ਬੀਜ ਕੇ ਕੋਈ ਬਾਹਲਾ ਫਾਇਦਾ ਨਹੀਂ ਹੁੰਦਾ, ਅਤੇ ਉਹਨੂੰ ਜਾਇਜ਼ ਜਾਇਜ਼ ਜਿਹੇ ਟਾਈਮ 'ਤੇ ਰੱਖਣਾ ਚਾਹੀਦਾ ਕਿ ਉਹ ਆਪਣੇ ਹੱਥ ਹੀ ਵਿੱਚ ਆਪਾਂ ਕਿਹੜੀ ਚੀਜ਼ਾਂ ਨੂੰ ਬਲੈਕ ਕਰਾਉਣਾ, ਕਿਹੜੀਆਂ ਚੀਜ਼ਾਂ ਨੂੰ ਨਹੀਂ ਕਰਾਉਣਾ, ਹਾਂ। ਕਿ ਜੇ ਆਪਾਂ ਸਾਰੇ ਠੰਡੇ ਮਤੇ ਨਾਲ ਚੱਲੀਏ ਤਾਂ ਕੁਛ ਨਹੀਂ ਹੋ ਸਕਦਾ, ਤਾਂ ਸਾਰਾ ਕੁਛ ਸਹੀ ਰਹੂਗਾ।